ਨਾਮ ਤੁਹਾਡਾ ਕੀ ਹੈ?
ਹਾਂਜੀ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਸ਼ਰਨਜੀਤ ਸਿੰਘ ਆ, ਮੈਂ Deputy Post Master, Amritsar head office.
Sir, ਕੇਂਦਰ ਸਰਕਾਰ ਦੀ ਕਿਹੜੀ ਪਾਲਿਸੀ ਚੱਲਦੀ ਪਈ ਜੀ ਫਲੈਗ ਨੂੰ ਲੈ ਕੇ? ਪੰਦਰਾਂ ਅਗਸਤ ਆ ਰਹੀ ਹੈ ਜੀ।
ਕੇਂਦਰ ਸਰਕਾਰ ਵੱਲੋਂ ਪਾਲਿਸੀ ਜਾਰੀ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਘਰ ਹਰ ਘਰ ਤਿਰੰਗਾ, ਵੀ ਉਹਨਾਂ ਦੀ ਇਹ ਮ- ਮਤਲਬ ਕੋਸ਼ਿਸ਼ ਆ ਵੀ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇ ਪੰਦਰਾਂ ਅਗਸਤ ਨੂੰ। ਤੇ ਇਸ ਕਰਕੇ ਹਰ ਪੋਸਟ ਆਫਿਸ ਦੇ ਵਿੱਚ ਤਿਰੰਗਾ ਪੱਚੀ ਰੁਪਏ ਦਾ ਤੁਹਾਨੂੰ ਕਾਊਂਟਰ ਤੋਂ ਮਿਲੇਗਾ। ਬਾਕੀ ਜੇ ਕੋਈ ਆਨਲਾਈਨ ਆਰਡਰ ਕਰਦਾ ਹੈ ਤੇ ਉਹਨਾਂ ਨੂੰ ਘਰੇ ਪਹੁੰਚਾਇਆ ਜਾਏਗਾ।
ਤੇ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਲੱਗ ਰਿਹਾ ਪੰਦਰਾਂ ਅਗਸਤ ਨੂੰ ਲੈ ਕੇ, ਫਲੈਗ ਨੂੰ ਲੈ ਕੇ?
ਜਿਵੇਂ ਕਿ ਪੰਦਰਾਂ ਅਗਸਤ ਸਾਡਾ ਆਜ਼ਾਦੀ ਦਿਵਸ ਆ, ਸਾਨੂੰ ਉੱਨੀ ਸੌ ਸੰਤਾਲੀ ਵਿੱਚ ਪੰਦਰਾਂ ਅਗਸਤ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਿੱਚ ਸਾਨੂੰ ਆਜ਼ਾਦੀ ਮਿਲੀ ਤੇ ਉਸ ਦੇ ਮਤਲਬ ਬਿਹਾਫ ਤੇ ਇਹ ਦਿਨ ਮਨਾਇਆ ਜਾਂਦਾ। ਲੋਕਾਂ 'ਚ ਕਾਫੀ ਉਤਸ਼ਾਹ ਵੇਖਣ ਨੂੰ ਮਿਲਦਾ। ਸਾਨੂੰ ਆਨਲਾਈਨ ਆਰਡਰ ਆ ਰਹੇ ਆ, ਸਾਡੇ ਪੋਸਟਮੈਨ ਉਹਨਾਂ ਨੂੰ ਘਰੇ ਜਾ ਕੇ ਉਹ ਡਿਲੀਵਰੀਆਂ ਕਰ ਰਹੇ ਇਸ ਚੀਜ਼ ਦੀਆਂ।
ਸਰ, ਤੁਸੀਂ ਆਰਡਰ ਦੀ ਗੱਲ ਕੀਤੀ, ਪ੍ਰੋਸੈਸ ਕੀ ਰਹਿੰਦਾ ਆਰਡਰ ਕਰਨ ਦਾ?
ਆਰਡਰ ਕਰਨ ਦਾ ਆਨਲਾਈਨ ਪ੍ਰੋਸੈਸ ਆ ਜੀ। ਆਨਲਾਈਨ ਸਾਈਟ ਤੇ ਹੈਗੀ ਆ, ਉਹ- ਉੱਤੇ ਜਾ ਕੇ ਤੁਸੀਂ ਆਨਲਾਈਨ ਤੁਸੀਂ ਆਰਡਰ ਕਰ ਸਕਦੇ ਹੋ ਤੇ ਫਿਰ ਉਹ ਸਾਡੀ ਮਤਲਬ ਜਿਹੜੀ ਟੀਮ ਆ, ਉਹਨੂੰ ਆਨਲਾਈਨ ਚੈੱਕ ਕਰਦੀ ਆ ਤੇ ਉਹਨੂੰ ਫਿਰ ਡਿਲੀਵਰ ਕਰਵਾਉਂਦੀ ਆ।
ਇੱਕ ਦਿਨ 'ਚ ਕਿੰਨੀਆਂ ਬੁਕਿੰਗਾਂ ਹੁੰਦੀਆਂ ਪਈਆਂ ਜੀ ਫਲੈਗ ਦੀ?
ਹਰ ਕਾਫੀ ਮਾਤਰਾ ਵਿੱਚ ਹੋ ਰਹੀ ਆ, ਕਿਉਂਕਿ ਸਾਡਾ ਇਹ ਨਹੀਂ ਹੈ ਕਿ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਆ, ਸਾਡਾ ਪੂਰਾ ਡਿਸਟ੍ਰਿਕਟ ਆ, ਜਿਵੇਂ ਕਿ ਅਜਨਾਲਾ ਬੈਲਟ ਆ, ਉਸ ਤੋਂ ਬਾਅਦ ਮਜੀ- ਮਜੀਠਾ ਵਾ, ਫਤਿਹਗੜ੍ਹ ਚੂੜੀਆਂ ਵਾ, ਫਿਰ ਉਸ ਤੋਂ ਬਾਅਦ ਰਮਦਾਸ ਤੱਕ, ਉਸ ਤੋਂ ਬਾਅਦ ਅ- ਅਟਾਰੀ, ਝਬਾਲ, ਤਰਨਤਾਰਨ, ਬਾਬਾ ਬਕਾਲਾ, ਮਤਲਬ ਸਾਰੇ ਪਾਸੇ ਆ ਮਤਲਬ।
ਲੋਕਾਂ ਦਾ ਕਰੇਜ਼ ਕਿੱਦਾਂ ਦਾ ਹੈਗਾ ਲੋਕ ਡਿਮਾਂਡ ਕਰਦੇ?
ਲੋਕਾਂ ਦਾ ਲੋਕਾਂ ਦਾ ਕਾਫੀ ਕਰੇਜ਼ ਆ ਆਪਣੇ ਤਿਰੰਗੇ ਨੂੰ ਲੈ ਕੇ, ਕਿਉਂਕਿ ਸ- ਸਰਕਾਰ ਦੀ ਪਾਲਿਸੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਵੱਧ ਤੋਂ ਵੱਧ ਘਰਾਂ ਵਿੱਚ ਤਿਰੰਗਾ ਲਹਿਰਾਇਆ ਜਾਵੇ ਤੇ ਆਜ਼ਾਦੀ ਦੇ ਦਿਵਸ ਲੋਕੀ ਇਸ ਤਿਰੰਗੇ ਦੇ ਨਾਲ ਮਨਾਉਣ ਜੀ।
ਨਾਮ ਤੁਹਾਡਾ ਕੀ ਹੈ?
ਹਾਂਜੀ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਗੁਰਸ਼ਰਨਜੀਤ ਸਿੰਘ ਆ, ਮੈਂ Deputy Post Master, Amritsar head office.
Sir, ਕੇਂਦਰ ਸਰਕਾਰ ਦੀ ਕਿਹੜੀ ਪਾਲਿਸੀ ਚੱਲਦੀ ਪਈ ਜੀ ਫਲੈਗ ਨੂੰ ਲੈ ਕੇ? ਪੰਦਰਾਂ ਅਗਸਤ ਆ ਰਹੀ ਹੈ ਜੀ।
ਕੇਂਦਰ ਸਰਕਾਰ ਵੱਲੋਂ ਪਾਲਿਸੀ ਜਾਰੀ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਘਰ ਹਰ ਘਰ ਤਿਰੰਗਾ, ਵੀ ਉਹਨਾਂ ਦੀ ਇਹ ਮ- ਮਤਲਬ ਕੋਸ਼ਿਸ਼ ਆ ਵੀ ਹਰ ਘਰ ਦੇ ਵਿੱਚ ਤਿਰੰਗਾ ਲਹਿਰਾਇਆ ਜਾਵੇ ਪੰਦਰਾਂ ਅਗਸਤ ਨੂੰ। ਤੇ ਇਸ ਕਰਕੇ ਹਰ ਪੋਸਟ ਆਫਿਸ ਦੇ ਵਿੱਚ ਤਿਰੰਗਾ ਪੱਚੀ ਰੁਪਏ ਦਾ ਤੁਹਾਨੂੰ ਕਾਊਂਟਰ ਤੋਂ ਮਿਲੇਗਾ। ਬਾਕੀ ਜੇ ਕੋਈ ਆਨਲਾਈਨ ਆਰਡਰ ਕਰਦਾ ਹੈ ਤੇ ਉਹਨਾਂ ਨੂੰ ਘਰੇ ਪਹੁੰਚਾਇਆ ਜਾਏਗਾ।
ਤੇ ਕਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਲੱਗ ਰਿਹਾ ਪੰਦਰਾਂ ਅਗਸਤ ਨੂੰ ਲੈ ਕੇ, ਫਲੈਗ ਨੂੰ ਲੈ ਕੇ?
ਜਿਵੇਂ ਕਿ ਪੰਦਰਾਂ ਅਗਸਤ ਸਾਡਾ ਆਜ਼ਾਦੀ ਦਿਵਸ ਆ, ਸਾਨੂੰ ਉੱਨੀ ਸੌ ਜਿਹੜੀ ਟੀਮ ਆ, ਉਹਨੂੰ ਆਨਲਾਈਨ ਚੈੱਕ ਕਰਦੀ ਆ ਤੇ ਉਹਨੂੰ ਫਿਰ ਡਿਲੀਵਰ ਕਰਵਾਉਂਦੀ ਹੈ।
ਇੱਕ ਦਿਨ 'ਚ ਕਿੰਨੀਆਂ ਬੁਕਿੰਗਾਂ ਹੁੰਦੀਆਂ ਪਈਆਂ ਜੀ ਫਲੈਗ ਦੀ?
ਹਰ ਕਾਫੀ ਮਾਤਰਾ ਵਿੱਚ ਹੋ ਰਹੀ ਆ, ਕਿਉਂਕਿ ਸਾਡਾ ਇਹ ਨਹੀਂ ਹੈ ਕਿ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਆ, ਸਾਡਾ ਪੂਰਾ ਡਿਸਟ੍ਰਿਕਟ ਆ, ਜਿਵੇਂ ਕਿ ਅਜਨਾਲਾ ਬੈਲਟ ਆ, ਉਸ ਤੋਂ ਬਾਅਦ ਮਜੀ- ਮਜੀਠਾ ਵਾ, ਫਤਿਹਗੜ੍ਹ ਚੂੜੀਆਂ ਵਾ, ਫਿਰ ਉਸ ਤੋਂ ਬਾਅਦ ਰਮਦਾਸ ਤੱਕ, ਉਸ ਤੋਂ ਬਾਅਦ ਅ- ਅਟਾਰੀ, ਝਬਾਲ, ਤਰਨਤਾਰਨ, ਬਾਬਾ ਬਕਾਲਾ, ਮਤਲਬ ਸਾਰੇ ਪਾਸੇ ਆ ਮਤਲਬ।
ਲੋਕਾਂ ਦਾ ਕਰੇਜ਼ ਕਿੱਦਾਂ ਦਾ ਹੈਗਾ ਲੋਕ ਡਿਮਾਂਡ ਕਰਦੇ?
ਲੋਕਾਂ ਦਾ ਲੋਕਾਂ ਦਾ ਕਾਫੀ ਕਰੇਜ਼ ਆ ਆਪਣੇ ਤਿਰੰਗੇ ਨੂੰ ਲੈ ਕੇ, ਕਿਉਂਕਿ ਸ- ਸਰਕਾਰ ਦੀ ਪਾਲਿਸੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਵੱਧ ਤੋਂ ਵੱਧ ਘਰਾਂ ਵਿੱਚ ਤਿਰੰਗਾ ਲਹਿਰਾਇਆ ਜਾਵੇ ਤੇ ਆਜ਼ਾਦੀ ਦੇ ਦਿਵਸ ਲੋਕੀ ਇਸ ਤਿਰੰਗੇ ਦੇ ਨਾਲ ਮਨਾਉਣ ਜੀ।
ਸਰ, ਤੁਸੀਂ ਆਰਡਰ ਦੀ ਗੱਲ ਕੀਤੀ, ਪ੍ਰੋਸੈਸ ਕੀ ਰਹਿੰਦਾ ਆਰਡਰ ਕਰਨ ਦਾ?
ਆਰਡਰ ਕਰਨ ਦਾ ਆਨਲਾਈਨ ਪ੍ਰੋਸੈਸ ਆ ਜੀ। ਆਨਲਾਈਨ ਸਾਈਟ ਤੇ ਹੈਗੀ ਆ, ਉੱਤੇ ਜਾ ਕੇ ਤੁਸੀਂ ਆਨਲਾਈਨ ਤੁਸੀਂ ਆਰਡਰ ਕਰ ਸਕਦੇ ਹੋ ਤੇ ਫਿਰ ਉਹ ਸਾਡੀ ਮਤਲਬ ਜਿਹੜੀ ਟੀਮ ਆ, ਉਹਨੂੰ ਆਨਲਾਈਨ ਚੈੱਕ ਕਰਦੀ ਆ ਤੇ ਉਹਨੂੰ ਫਿਰ ਡਿਲੀਵਰ ਕਰਵਾਉਂਦੀ ਆ।
ਇੱਕ ਦਿਨ 'ਚ ਕਿੰਨੀਆਂ ਬੁਕਿੰਗਾਂ ਹੁੰਦੀਆਂ ਪਈਆਂ ਫਲੈਗ ਦੀਆਂ?
ਕਾਫੀ ਮਾਤਰਾ ਵਿੱਚ ਹੋ ਰਹੀ ਆ, ਕਿਉਂਕਿ ਸਾਡਾ ਇਹ ਨਹੀਂ ਹੈ ਕਿ ਸਿਰਫ ਅੰਮ੍ਰਿਤਸਰ ਦੇ ਵਿੱਚ ਹੀ ਆ, ਸਾਡਾ ਪੂਰਾ ਡਿਸਟ੍ਰਿਕਟ ਆ, ਜਿਵੇਂ ਕਿ ਅਜਨਾਲਾ ਬੈਲਟ ਆ, ਉਸ ਤੋਂ ਬਾਅਦ ਮਜੀਠਾ ਵਾ, ਫਤਿਹਗੜ੍ਹ ਚੂੜੀਆਂ ਵਾ, ਫਿਰ ਉਸ ਤੋਂ ਬਾਅਦ ਰਮਦਾਸ ਤੱਕ, ਉਸ ਤੋਂ ਬਾਅਦ ਅਟਾਰੀ, ਝਬਾਲ, ਤਰਨਤਾਰਨ, ਬਾਬਾ ਬਕਾਲਾ, ਮਤਲਬ ਸਾਰੇ ਪਾਸੇ ਆ। ਮਤਲਬ
ਲੋਕਾਂ ਦਾ ਕਰੇਜ਼ ਕਿੱਦਾਂ ਦਾ ਹੈਗਾ? ਲੋਕ ਕਿੰਨੀ ਡਿਮਾਂਡ ਕਰਦੇ?
ਲੋਕਾਂ ਦਾ ਲੋਕਾਂ ਦਾ ਕਾਫੀ ਕਰੇਜ਼ ਆ ਆਪਣੇ ਤਿਰੰਗੇ ਨੂੰ ਲੈ ਕੇ, ਕਿਉਂਕਿ ਸਰਕਾਰ ਦੀ ਪਾਲਿਸੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਵੱਧ ਤੋਂ ਵੱਧ ਘਰਾਂ ਵਿੱਚ ਤਿਰੰਗਾ ਲਹਿਰਾਇਆ ਜਾਵੇ ਤੇ ਆਜ਼ਾਦੀ ਦੇ ਦਿਵਸ ਲੋਕੀ ਇਸ ਤਿਰੰਗੇ ਦੇ ਨਾਲ ਮਨਾਉਣ ਜੀ।